ਜਿਨ੍ਹਾਂ ਨੇ ਅਫਗਾਨਾਂ ਦੇ ਛੱਕੇ ਛੁਡਾਏ, ਹਰੀ ਸਿੰਘ ਨਲਵਾ, ਉਹ ਤਾਂ ਸਾਡੀ ਜਾਤ ਦਾ ਸੀ। ਅਕਾਲ ਤਖਤ ਦਾ ਸਿਰਕੱਢ ਜਥੇਦਾਰ ਅਕਾਲੀ ਫੂਲਾ ਸਿੰਘ ਤਾਂ ਸਾਡੀ ਜਾਤ ਦਾ ਸੀ। ਮੁਗਲਾਂ ਦੀਆਂ ਜੜ੍ਹਾਂ ਪੱਟਣ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਵੀ ਸਾਡੀ ਜਾਤ ਦਾ ਸੀ। ਭਾਈ ਜੈਤਾ ਜੀ ਸਾਡੀ ਜਾਤ ਦਾ ਸੀ। ਸਿੱਖ ਦੀ ਕੋਈ ਜਾਤ ਨਹੀਂ, ਜਿਸ ਦੀ ਜਾਤ ਉਹ ਸਿੱਖ ਨਹੀਂ। ਗੱਲ ਕਰਦੇ ਹਾਂ ਉਦੋਂ ਤੋਂ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਨਾਲ ਅਨੰਦਪੁਰ ਸਾਹਿਬ ਵਿੱਚ ਰਹਿ ਰਹੇ ਸਨ। ਇੱਥੇ ਹੀ ਉਹਨਾਂ ਨੇ ਇੱਕ ਵਿਲੱਖਣ ਤੇ ਅਨੋਖਾ ਕੰਮ ਕੀਤਾ। ਉਹ ਸੀ ਸਦੀਆਂ ਤੋਂ ਬ੍ਰਾਹਮਣਵਾਦ ਦੇ ਜ਼ੁਲਮਾਂ ਦਾ ਸ਼ਿਕਾਰ ਹੋਏ ਨਿਮਾਣੇ ਲੋਕਾਂ ਨੂੰ ਸੰਗਠਿਤ ਕਰਨਾ ਸ਼ੁਰੂ ਕੀਤਾ। ਉਹਨਾਂ ਅੰਦਰੋਂ ਜਾਤ ਦੀ ਹੀਣ ਭਾਵਨਾ ਨੂੰ ਖਤਮ ਕਰਕੇ ਹੌਸਲਿਆਂ 'ਚ ਤਬਦੀਲ ਕੀਤਾ। ਹੁਣ ਸ਼ੂਦਰਾਂ ਨੂੰ ਘੋੜਿਆਂ ਤੇ ਚੜ੍ਹਿਆਂ ਨੂੰ ਹੱਥਾਂ 'ਚ ਨੇਜੇ ਕਿਰਪਾਨਾਂ ਫੜੇ ਦੇਖ ਕੇ ਪਹਾੜੀ ਹਿੰਦੂ ਰਾਜਿਆਂ ਤੋਂ ਬਰਦਾਸ਼ਤ ਨਾ ਹੋਇਆ। ਬਸ ਇੱਥੋਂ ਹੀ ਸ਼ੁਰੂਆਤ ਹੋ ਗਈ ਸੀ ਗੁਰੂ ਪਾਤਸ਼ਾਹਾਂ ਦੇ ਸੰਘਰਸ਼ ਦੀ। ਇਸ ਗੱਲ ਨੂੰ ਮੁੱਖ ਰੱਖ ਕੇ ਭੰਗਾਣੀ ਦੀ ਲੜਾਈ ਹੋਈ, ਜੋ ਗੁਰੂ ਪਾਤਸ਼ਾਹ ਦੀ ਫੌਜ ਨੇ ਜਿੱਤੀ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਨੇ 1699 ਈਸਵੀ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ। ਇਸ ਦਾ ਮੁੱਖ ਮਕਸਦ ਸੀ ਸਮਾਜ ਵਿੱਚ ਜਾਤੀਵਾਦ ਅਤੇ ਵਿਤਕਰੇ ਨੂੰ ਖਤਮ ਕਰਨਾ। ਉਸ ਸਮੇਂ ਭਾਰਤੀ ਸਮਾਜ ਵਿੱਚ ਜਾਤੀ ਪ੍ਰਥਾ ਬਹੁਤ ਡੂੰਘੀ ਸੀ ਅਤੇ ਨਿਮਾਣੇ ਲੋਕ ਜਾਂ ਸ਼ੂਦਰ ਸਮਾਜਿਕ ਪੌੜੀ ਦੇ ਸਭ ਤੋਂ ਹੇਠਲੇ ਹਿੱਸੇ ਵਿੱਚ ਸਨ। ਉਹਨਾਂ ਨੂੰ ਦੱਬਿਆਂ ਕੁਚਲਿਆਂ ਅਤੇ ਅਣਗੌਲਿਆਂ ਸਮਝਿਆ ਜਾਂਦਾ ਸੀ। ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ ਕੇ ਇਹਨਾਂ ਲੋਕਾਂ ਨੂੰ ਇੱਕ ਨਵੀਂ ਪਛਾਣ ਦਿੱਤੀ, ਉਹ ਸੀ ਸਿੰਘ। ਇਹ ਪਛਾਣ ਸਿਰਫ ਨਾਮ ਤੱਕ ਸੀਮਿਤ ਨਹੀਂ ਸੀ, ਸਗੋਂ ਇਸ ਨਾਲ ਉਹਨਾਂ ਨੂੰ ਸਵੈਮਾਨ, ਸਮਾਨਤਾ ਅਤੇ ਬਹਾਦਰੀ ਦਾ ਇੱਕ ਨਵਾਂ ਜਜ਼ਬਾ ਮਿਲਿਆ। ਗੁਰੂ ਸਾਹਿਬ ਨੇ ਇਹ ਸੁਨੇਹਾ ਦਿੱਤਾ ਕਿ ਵੀਰਤਾ ਜਾਂ ਸਰਦਾਰੀ ਕਿਸੇ ਇੱਕ ਜਾਤੀ ਦੀ ਵਿਰਾਸਤ ਨਹੀਂ, ਸਗੋਂ ਇਹ ਗੁਣ ਹਰ ਇਨਸਾਨ ਦੇ ਅੰਦਰ ਪੈਦਾ ਕੀਤੇ ਜਾ ਸਕਦੇ ਨੇ। ਅੰਮ੍ਰਿਤ ਛਕਣ ਨਾਲ ਇਹ ਲੋਕ ਸ਼ੂਦਰ ਜਾਂ ਨਿਮਾਣੇ ਨਹੀਂ ਰਹੇ, ਸਗੋਂ ਸਰਦਾਰ ਅਤੇ ਸਿੰਘ ਬਣ ਗਏ। ਇਸ ਤਰ੍ਹਾਂ ਉਹਨਾਂ ਦੀ ਪਿਛਲੀ ਜਾਤੀਗਤ ਪਛਾਣ ਖਤਮ ਹੋ ਗਈ ਅਤੇ ਉਹ ਹੁਣ ਸਿਰਫ ਗੁਰੂ ਦੇ ਸਿੱਖ ਸਨ। ਉਸ ਸਮੇਂ ਦਾ ਸਮਾਜ ਜਾਤੀ ਆਧਾਰਿਤ ਵਿਤਕਰੇ ਨਾਲ ਭਰਿਆ ਹੋਣ ਕਰਕੇ ਸ਼ੂਦਰਾਂ ਅਤੇ ਹੋਰ ਨਿਮਾਣੇ ਵਰਗਾਂ ਨੂੰ ਨਾ ਸਿਰਫ ਸਮਾਜਿਕ ਅਧਿਕਾਰਾਂ ਤੋਂ ਵਾਂਝਾ ਰੱਖਿਆ ਗਿਆ, ਸਗੋਂ ਉਹਨਾਂ ਨੂੰ ਆਪਣੀ ਸਮਰੱਥਾ ਦਿਖਾਉਣ ਦਾ ਮੌਕਾ ਵੀ ਨਾ ਮਿਲਦਾ। ਤੇ ਗੁਰੂ ਜੀ ਨੇ ਇਹਨਾਂ ਲੋਕਾਂ ਨੂੰ ਸਰਦਾਰ ਬਣਾ ਕੇ ਉਹਨਾਂ ਦਾ ਸਮਾਜਿਕ ਰੁਤਬੇ ਨੂੰ ਉੱਚਾ ਚੁੱਕਿਆ। ਸ਼ੂਦਰਾਂ ਅਤੇ ਨਿਮਾਣੇ ਲੋਕਾਂ ਦੇ ਅੰਦਰ ਸਦੀਆਂ ਤੋਂ ਗੁਲਾਮੀ ਦੀ ਮਾਨਸਿਕਤਾ ਬੈਠ ਚੁੱਕੀ ਸੀ। ਅੰਮ੍ਰਿਤ ਸੰਚਾਰ ਦੀ ਵਿਧੀ ਨਾਲ ਗੁਰੂ ਜੀ ਨੇ ਉਹਨਾਂ ਨੂੰ ਨਵਾਂ ਜਨਮ ਦਿੱਤਾ ਅਤੇ ਉਹਨਾਂ ਦੇ ਅੰਦਰ ਆਤਮ ਸਨਮਾਨ ਜਗਾਇਆ। ਇਹ ਆਤਮ ਸਨਮਾਨ ਹੀ ਉਹਨਾਂ ਦੀ ਵੀਰਤਾ ਤੇ ਬਹਾਦਰੀ ਦਾ ਮੂਲ ਸੀ।
ਜਦੋਂ ਸ਼ੂਦਰ ਜਾਂ ਨਿਮਾਣੇ ਲੋਕ ਅੰਮ੍ਰਿਤ ਛਕ ਕੇ ਸਿੰਘ ਬਣੇ ਤਾਂ ਉਦੋਂ ਉਹਨਾਂ ਦੀ ਪਿਛਲੀ ਜਾਤ ਪਛਾਣ ਪੂਰੀ ਤਰ੍ਹਾਂ ਖਤਮ ਹੋ ਗਈ ਸੀ। ਹੁਣ ਉਹ ਸਿਰਫ ਸਿੱਖ ਸਨ, ਜਿਨ੍ਹਾਂ ਦੀ ਨਵੀਂ ਪਹਿਚਾਣ ਸੀ ਖਾਲਸਾ। ਇਸ ਨਵੀਂ ਪਹਿਚਾਣ ਨਾਲ ਉਹਨਾਂ ਦੇ ਅੰਦਰ ਇੱਕ ਅਜਿਹੀ ਊਰਜਾ ਤੇ ਵੀਰਤਾ ਦਾ ਸੰਚਾਰ ਹੋਇਆ ਜੋ ਪਹਿਲਾਂ ਉਹਨਾਂ ਦੇ ਅੰਦਰ ਨਹੀਂ ਸੀ। ਅੰਮ੍ਰਿਤ ਸੰਚਾਰ ਨੇ ਉਹਨਾਂ ਨੂੰ ਆਤਮਿਕ ਅਤੇ ਸਰੀਰਕ ਤੌਰ ਤੇ ਮਜ਼ਬੂਤ ਕੀਤਾ। ਇਹ ਸਿਰਫ ਇੱਕ ਧਾਰਮਿਕ ਰਸਮ ਨਹੀਂ ਸੀ, ਸਗੋਂ ਇਹ ਇੱਕ ਸਮਾਜਿਕ ਤੇ ਮਨੋਵਿਗਿਆਨਕ ਪਰਿਵਰਤਨ ਸੀ। ਗੁਰੂ ਜੀ ਦੇ ਸਿਧਾਂਤਾਂ ਅਤੇ ਉਹਨਾਂ ਦੀ ਰਹਿਨੁਮਾਈ ਨੇ ਸਿੱਖਾਂ ਨੂੰ ਇਹ ਵਿਸ਼ਵਾਸ ਦਿੱਤਾ ਕਿ ਉਹ ਕਿਸੇ ਤੋਂ ਘੱਟ ਨਹੀਂ ਹਨ। ਇਸ ਨਾਲ ਉਹ ਯੁੱਧ ਦੇ ਮੈਦਾਨ ਵਿੱਚ ਸੂਰਮੇ ਬਣ ਬਣ ਲੜੇ। ਜਾਤੀ ਪਛਾਣ ਛੱਡਣ ਨਾਲ ਉਹਨਾਂ ਦੇ ਅੰਦਰ ਦੀ ਹੀਨ ਭਾਵਨਾ ਖਤਮ ਹੋ ਗਈ। ਹੁਣ ਉਹ ਆਪਣੇ ਅਧਿਕਾਰਾਂ ਲਈ ਲੜਨ ਲਈ ਤਿਆਰ ਸਨ। ਖਾਲਸਾ ਪੰਥ ਨੇ ਸਿੱਖਾਂ ਨੂੰ ਇੱਕ ਸੰਗਠਿਤ ਸ਼ਕਤੀ ਤੇ ਉੱਚਾ ਉਦੇਸ਼ ਦਿੱਤਾ। ਅੰਮ੍ਰਿਤ ਛਕਣ ਨਾਲ ਉਹਨਾਂ ਦੇ ਅੰਦਰ ਆਤਮ ਸਨਮਾਨ ਅਤੇ ਬਹਾਦਰੀ ਦਾ ਸੰਚਾਰ ਹੋਇਆ, ਜਿਸ ਨਾਲ ਉਹ ਜੰਗ ਦੇ ਮੈਦਾਨ ਵਿੱਚ ਸੂਰਮੇ ਅਤੇ ਸਿਰਕੱਢ ਯੋਧੇ ਬਣੇ ਤੇ ਮੈਦਾਨਾਂ 'ਚ ਸ਼ੇਰਾਂ ਵਾਂਗ ਗਰਜੇ। ਇਤਿਹਾਸ ਗਵਾਹ ਹੈ ਕਿ ਖਾਲਸਾ ਫੌਜ ਨੇ ਅਣਗਿਣਤ ਲੜਾਈਆਂ ਵਿੱਚ ਅਜਿਹੀ ਵੀਰਤਾ ਦਿਖਾਈ ਜੋ ਦੁਨੀਆ ਲਈ ਮਿਸਾਲ ਬਣੀ। ਇਹ ਵੀ ਸੱਚ ਹੈ ਕਿ ਜੇਕਰ ਇਹਨਾਂ ਸ਼ੂਦਰ ਲੋਕਾਂ 'ਚ ਜਾਂ ਨਿਮਾਣੇ ਲੋਕਾਂ 'ਚ ਇਹਨਾਂ ਦੇ ਅੰਦਰ ਅਗਰ ਵੀਰਤਾ ਪਹਿਲਾਂ ਤੋਂ ਹੁੰਦੀ ਤਾਂ ਉਹ ਸ਼ਾਇਦ ਕਦੇ ਗੁਲਾਮ ਜਾਂ ਸ਼ੂਦਰ ਨਾ ਬਣਦੇ, ਪਰ ਸਦੀਆਂ ਦੀ ਦਬਾਈ ਮਾਨਸਿਕਤਾ ਨੇ ਉਹਨਾਂ ਨੂੰ ਅਜਿਹਾ ਬਣਾ ਦਿੱਤਾ ਸੀ। ਗੁਰੂ ਜੀ ਨੇ ਇਸ ਮਾਨਸਿਕਤਾ ਨੂੰ ਤੋੜਿਆ ਤੇ ਉਹਨਾਂ ਨੂੰ ਸਿਰ ਕੱਢ ਯੋਧੇ ਬਣਾਇਆ। ਹੁਣ ਗੱਲ ਕਰਦੇ ਹਾਂ ਉਸ ਮੁੱਦੇ ਬਾਰੇ ਜੋ ਅੱਜ ਕੱਲ੍ਹ ਸਿੱਖ ਜਗਤ 'ਚ ਦੇਖਣ ਨੂੰ ਮਿਲ ਰਿਹਾ। ਅੱਜ ਦੇ ਸਮੇਂ ਵਿੱਚ ਸਿੱਖ ਜਗਤ ਵਿੱਚ ਜਾਤ ਪ੍ਰਥਾ ਦਾ ਮੁੜ ਉਭਾਰ ਇੱਕ ਗੰਭੀਰ ਸਮੱਸਿਆ ਬਣ ਗਿਆ। ਬਹੁਤ ਸਾਰੇ ਸਿੱਖ ਆਪਣੇ ਇਤਿਹਾਸਕ ਯੋਧਿਆਂ ਅਤੇ ਗੁਰੂਆਂ ਨੂੰ ਆਪਣੀ ਜਾਤ ਨਾਲ ਜੋੜ ਕੇ ਮਾਣ ਮਹਿਸੂਸ ਕਰ ਰਹੇ ਹਨ। ਉਹ ਇਹ ਸਾਬਿਤ ਕਰਨ ਵਿੱਚ ਲੱਗੇ ਨੇ ਕਿ ਹਰੀ ਸਿੰਘ ਨਲਵਾ ਸਾਡੀ ਜਾਤ ਦਾ ਸੀ, ਬਾਬਾ ਹਨੂਮਾਨ ਸਿੰਘ ਸਾਡੀ ਜਾਤ ਦਾ ਸੀ, ਬਾਬਾ ਬੰਦਾ ਸਿੰਘ ਬਹਾਦਰ ਤਾਂ ਸਾਡੀ ਜਾਤ ਦਾ ਸੀ ਤੇ ਭਾਈ ਜੈਤਾ ਜੀ ਫਲਾਣੀ ਜਾਤ ਦਾ ਸੀ। ਤੇ ਲੋਕ ਆਪਣੇ ਯੋਧਿਆਂ ਨੂੰ ਆਪਣੀ ਜਾਤੀ ਦੇ ਹੀਰੋ ਵਜੋਂ ਪੇਸ਼ ਕਰ ਰਹੇ ਹਨ ਤੇ ਇਸ ਤੇ ਮਾਣ ਮਹਿਸੂਸ ਕਰ ਰਹੇ ਹਨ, ਤੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਿਧਾਂਤਾਂ ਦੇ ਬਿਲਕੁਲ ਉਲਟ ਹੈ। ਗੁਰੂ ਸਾਹਿਬ ਨੇ ਸਪਸ਼ਟ ਕੀਤਾ ਸੀ ਕਿ ਖਾਲਸਾ ਪੰਥ ਵਿੱਚ ਕੋਈ ਜਾਤ ਨਹੀਂ, ਸਾਰੇ ਸਿੱਖ ਬਰਾਬਰ ਹਨ। ਸੱਚਾਈ ਇਹ ਹੈ ਕਿ ਉਹ ਯੋਧੇ ਜਿਨ੍ਹਾਂ ਨੇ ਜੰਗ ਦੇ ਮੈਦਾਨ ਵਿੱਚ ਵੀਰਤਾ ਦਿਖਾਈ, ਸਿਰਫ ਗੁਰੂ ਦੇ ਸਿੱਖ ਸਨ, ਨਾ ਕਿ ਕਿਸੇ ਖਾਸ ਜਾਤੀ ਦੇ ਜਾਤੀ ਪਛਾਣ ਨੇ ਉਹਨਾਂ ਨੂੰ ਅੰਮ੍ਰਿਤ ਛਕਣ ਸਮੇਂ ਉਹਨਾਂ ਨੇ ਛੱਡ ਦਿੱਤੀ ਸੀ ਤੇ ਉਹ ਸਿਰਫ ਸਿੱਖ ਯੋਧੇ ਸਨ, ਖਾਲਸਾ ਦੇ ਸ਼ੇਰ ਸਨ। ਅੱਜ ਵੀ ਪੰਥ ਦੀ ਸ਼ਾਨ ਨੇ। ਉਹਨਾਂ ਨੂੰ ਆਪਣੀ ਜਾਤੀ ਦੇ ਪਾਲੇ 'ਚ ਖਿੱਚ ਕੇ ਆਪਣੀ ਜਾਤੀ ਨਾਲ ਜੋੜਨਾ ਉਹਨਾਂ ਦੀ ਕੁਰਬਾਨੀ ਅਤੇ ਗੁਰੂ ਦੇ ਸਿਧਾਂਤਾਂ ਦਾ ਅਪਮਾਨ ਹੈ। ਹੁਣ ਸੋਚੋ, ਅਗਰ ਵੀਰਤਾ ਕਿਸੇ ਖਾਸ ਜਾਤੀ ਵਿੱਚ ਹੁੰਦੀ ਤਾਂ ਉਹਨਾਂ ਨੂੰ ਸਿੱਖ ਬਣਨ ਦੀ ਲੋੜ ਹੀ ਨਹੀਂ ਸੀ। ਉਹ ਆਪਣੀ ਜਾਤੀ ਵੀਰਤਾ ਨਾਲ ਹੀ ਆਪਣਾ ਹੱਕ ਲੈ ਸਕਦੇ ਸੀ। ਪਰ ਅਸਲ ਵਿੱਚ ਉਹਨਾਂ ਨੂੰ ਸਿੱਖ ਬਣਨਾ ਪਿਆ ਅਤੇ ਜਾਤ ਛੱਡਣੀ ਪਈ, ਕਿਉਂਕਿ ਵੀਰਤਾ ਸਿੱਖੀ ਦੇ ਸਿਧਾਂਤਾਂ ਅਤੇ ਅੰਮ੍ਰਿਤ ਦੀ ਦਾਤ ਨਾਲ ਆਈ, ਨਾ ਕਿ ਜਾਤ ਨਾਲ। ਸਿੱਖ ਇੱਕ ਅਜਿਹਾ ਧਰਮ ਹੈ ਜੋ ਬਰਾਬਰੀ ਅਤੇ ਜਾਤ ਪਾਤ ਤੋਂ ਮੁਕਤੀ ਤੇ ਆਧਾਰਿਤ ਹੈ। ਅੱਜ ਦਾ ਇਹ ਰੁਝਾਨ, ਜਿੱਥੇ ਸਿੱਖ ਆਪਣੀ ਜਾਤ ਨਾਲ ਮਾਣ ਕਰਦੇ ਹਨ, ਸਿੱਖੀ ਦੇ ਮੂਲ ਸਿਧਾਂਤਾਂ ਦੀ ਉਲੰਘਣਾ ਹੈ। ਹੁਣ ਸਾਰੀ ਗੱਲ ਦਾ ਸਾਰ ਇਹ ਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਨਿਮਾਣੇ ਲੋਕਾਂ ਅਤੇ ਸ਼ੂਦਰਾਂ ਨੂੰ ਸਰਦਾਰ ਬਣਾਇਆ ਤਾਂ ਜੋ ਉਹ ਸਮਾਜ ਵਿੱਚ ਬਰਾਬਰੀ ਤੇ ਆਤਮ ਸਨਮਾਨ ਨਾਲ ਸਿਰ ਉਠਾ ਕੇ ਜੀ ਸਕਣ। ਇਸ ਗਲਤ ਰੁਝਾਨ ਨੂੰ ਰੋਕਣ ਅਤੇ ਸਿੱਖੀ ਦੀ ਅਸਲ ਭਾਵਨਾ ਬਰਾਬਰੀ, ਜਾਤ ਮੁਕਤੀ ਨੂੰ ਅਪਣਾਉਣ ਦੀ ਲੋੜ ਹੈ। ਇਹ ਗੱਲ ਸਮਝ ਲਓ ਕਿ ਸਿੱਖ ਦੀ ਕੋਈ ਜਾਤ ਨਹੀਂ ਤੇ ਜਿਸ ਦੀ ਜਾਤ ਹੈ ਉਹ ਸਿੱਖ ਨਹੀਂ।